ਤਿਉਹਾਰਾਂ ਦੇ ਮੱਦੇਨਜ਼ਰ ਨਿਹਾਲ ਸਿੰਘ ਵਾਲਾ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਇਹ ਫਲੈਗ ਮਾਰਚ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਵਿੱਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ DSP ANVAR ALI ਨੇ ਕਿਹਾ ਕਿ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਲਈ ਅਸੀਂ ਪੂਰੀ ਤਰ੍ਹਾਂ ਵਚਨਬੱਧ ਹਾਂ। ਉਹਨਾਂ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਕਰਨ ਦੀ ਗੱਲ ਆਖੀ। ਇਸ ਫਲੈਗ ਮਾਰਚ ਦੌਰਾਨ ਥਾਣਾ ਨਿਹਾਲ ਸਿੰਘ ਵਾਲਾ ਤੋਂ SHO POORAN SINGH, SHO AJITWal, SHO ਬੱਧਨੀ ਕਲਾਂ, ਬਿਲਾਸਪੁਰ ਚੌਂਕੀ ਇੰਚਾਰਜ, ਦੀਨਾ ਚੌਂਕੀ ਇੰਚਾਰਜ ਤੋਂ ਇਲਾਵਾ ਥਾਣਾ ਨਿਹਾਲ ਸਿੰਘ ਵਾਲੇ ਦੀ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਨਜ਼ਰ ਆਈ।
ਹਾਂਜੀ ਸਰ, ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਕਿਸ ਸੰਬੰਧ 'ਚ ਕੀਤਾ ਗਿਆ?
ਇਹ ਅਸੀਂ ਜਿਹੜਾ ਆਪਣੇ DGP ਸਾਹਿਬ ਤੇ SSP ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅਸੀਂ ਅੱਜ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਤਿਉਹਾਰਾਂ ਦੇ ਮੱਦੇਨਜ਼ਰ ਤੇ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ।
ਜੀ, ਔਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਸਰ ਕੀਤਾ ਜਾ ਰਿਹਾ?
ਇਹ ਅਸੀਂ ਜਿਹੜਾ ਅਜੀਤਵਾਲ, ਬੱਧਨੀ ਤੇ ਆਪਣੇ ਨਿਹਾਲ ਸਿੰਘ ਵਾਲਾ ਤੇ ਬਿਲਾਸਪੁਰ, ਹਿੰਮਤਪੁਰਾ, ਧੂਰਕੋਟ ਸਾਰੇ ਅਸੀਂ ਸਬ ਡਿਵੀਜ਼ਨ ਦੇ ਏਰੀਏ ਦੇ ਵਿੱਚ ਕੱਢਾਂਗੇ।
ਤਿਉਹਾਰਾਂ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਹਾਂ ਜੀ, ਬਿਲਕੁਲ, ਅਸੀਂ ਜਿਹੜੀਆਂ ਗਸ਼ਤਾਂ ਵੀ ਕੱਢੀਆਂ ਗਈਆਂ ਨੇ, ਨਾਕੇ ਵੀ ਲਗਾਏ ਗਏ ਨੇ ਤੇ ਜਿਹੜਾ ਅਸੀਂ ਕੋਈ ਵੀ ਮਾੜਾ ਅਨਸਰ ਹੈ, ਉਹ ਮਾਹੌਲ ਖਰਾਬ ਕਰਨ ਦੀ ਕੋਈ ਵੀ ਕੋਸ਼ਿਸ਼ ਕਰਦਾ ਹੈ, ਇਸ ਨੂੰ ਅਸੀਂ ਮੱਦੇਨਜ਼ਰ ਜਿਹੜਾ ਇਹ ਫਲੈਗ ਮਾਰਚ ਕੱਢਿਆ ਗਿਆ।
ਤਿਉਹਾਰਾਂ ਦੇ ਮੱਦੇਨਜ਼ਰ ਨਿਹਾਲ ਸਿੰਘ ਵਾਲਾ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਇਹ ਫਲੈਗ ਮਾਰਚ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਵਿੱਚ ਕੱਢਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ DSP ANVAR ALI ਨੇ ਕਿਹਾ ਕਿ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਲਈ ਅਸੀਂ ਪੂਰੀ ਤਰ੍ਹਾਂ ਵਚਨਬੱਧ ਹਾਂ। ਉਹਨਾਂ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਕਰਨ ਦੀ ਗੱਲ ਆਖੀ। ਇਸ ਫਲੈਗ ਮਾਰਚ ਦੌਰਾਨ ਥਾਣਾ ਨਿਹਾਲ ਸਿੰਘ ਵਾਲਾ ਤੋਂ SHO POORAN SINGH, SHO AJITWal, SHO ਬੱਧਨੀ ਕਲਾਂ, ਬਿਲਾਸਪੁਰ ਚੌਂਕੀ ਇੰਚਾਰਜ, ਦੀਨਾ ਚੌਂਕੀ ਇੰਚਾਰਜ ਤੋਂ ਇਲਾਵਾ ਥਾਣਾ ਨਿਹਾਲ ਸਿੰਘ ਵਾਲੇ ਦੀ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਨਜ਼ਰ ਆਈ।
ਹਾਂਜੀ ਸਰ, ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਕਿਸ ਸੰਬੰਧ 'ਚ ਕੀਤਾ ਗਿਆ?
ਇਹ ਅਸੀਂ ਜਿਹੜਾ ਆਪਣੇ DGP ਸਾਹਿਬ ਤੇ SSP ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅਸੀਂ ਅੱਜ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਤਿਉਹਾਰਾਂ ਦੇ ਮੱਦੇਨਜ਼ਰ ਤੇ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ।
ਜੀ, ਔਰ ਕਿਹੜੇ ਕਿਹੜੇ ਪਿੰਡ ਦੇ ਵਿੱਚ ਸਰ ਕੀਤਾ ਜਾ ਰਿਹਾ?
ਇਹ ਅਸੀਂ ਜਿਹੜਾ ਅਜੀਤਵਾਲ, ਬੱਧਨੀ ਤੇ ਆਪਣੇ ਨਿਹਾਲ ਸਿੰਘ ਵਾਲਾ ਤੇ ਬਿਲਾਸਪੁਰ, ਹਿੰਮਤਪੁਰਾ, ਧੂਰਕੋਟ ਸਾਰੇ ਅਸੀਂ ਸਬ ਡਿਵੀਜ਼ਨ ਦੇ ਏਰੀਏ ਦੇ ਵਿੱਚ ਕੱਢਾਂਗੇ।
ਤਿਉਹਾਰਾਂ ਦੇ ਮੱਦੇਨਜ਼ਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ?
ਹਾਂ ਜੀ, ਬਿਲਕੁਲ, ਅਸੀਂ ਜਿਹੜੀਆਂ ਗਸ਼ਤਾਂ ਵੀ ਕੱਢੀਆਂ ਗਈਆਂ ਨੇ, ਨਾਕੇ ਵੀ ਲਗਾਏ ਗਏ ਨੇ ਤੇ ਜਿਹੜਾ ਅਸੀਂ ਕੋਈ ਵੀ ਮਾੜਾ ਅਨਸਰ ਹੈ, ਉਹ ਮਾਹੌਲ ਖਰਾਬ ਕਰਨ ਦੀ ਕੋਈ ਵੀ ਕੋਸ਼ਿਸ਼ ਕਰਦਾ ਹੈ, ਇਸ ਨੂੰ ਅਸੀਂ ਮੱਦੇਨਜ਼ਰ ਜਿਹੜਾ ਇਹ ਫਲੈਗ ਮਾਰਚ ਕੱਢਿਆ ਗਿਆ।